ਇੰਨੀ ਚੜ੍ਹਦੀ ਕਲਾ ਵਾਲੀ ਸਿੰਘਣੀ ਜਿਹੜੀ ਰਾਤ ਨੂੰ ਕੱਲੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇੱਕ ਸੁਨੇਹੇ ਤੇ ਆਈ, ਉਦਾਸ ਕਿਉਂ ਹੋ ਗਈ? ਉਦਾਸ ਇਸ ਕਰਕੇ ਹੋ ਗਈ ਕਿ ਉਹਦਾ ਪਤੀ ਜਿਹੜਾ ਸੀ ਨਾ, ਭਾਈ ਪ੍ਰੀਤਮ ਸਿੰਘ, ਉਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ 'ਚ ਗਿਆ ਸੀ। ਉਹ ਵੇਖਦੀ ਹੈ ਮੇਰਾ ਪਤੀ, ਉਹਦੀ ਲਾਸ਼ ਨਹੀਂ, ਉਹਦਾ ਸਰੀਰ ਨਹੀਂ ਮੈਨੂੰ ਮਿਲ ਰਿਹਾ, ਮੈਨੂੰ ਸਾਰਿਆਂ ਦੇ ਸਰੀਰ ਮਿਲ ਰਿਹਾ, ਮੇਰੇ ਪਤੀ ਦਾ ਸਰੀਰ ਕਿਉਂ ਨਹੀਂ ਮਿਲ ਰਿਹਾ? ਫਿਰ ਵੇਖਦਿਆਂ ਵੇਖਦਿਆਂ ਉਹਨੂੰ ਉਹਦੇ ਪਤੀ ਦਾ ਸਰੀਰ ਮਿਲ ਗਿਆ। ਜਦੋਂ ਉਹਦੇ ਪਤੀ ਦਾ ਸਰੀਰ ਮਿਲਿਆ ਨਾ, ਫਿਰ ਉਹਦੇ ਮਨ ਨੂੰ ਇੱਕ